ਆਪ ਜਿਹੜਾ ਵਾ ਆਇਆ ਸੀ ਮੈਨੂੰ ਥਾਣੇਦਾਰ ਦਾ ਵੀ।
ਹਾਂਜੀ ਸਰ, ਅੱਜ ਤੁਸੀਂ ਚੂੜਵਾਲ ਚੁੰਗੀ ਰੋਡ ਤੇ ਨਾਕਾਬੰਦੀ ਕੀਤੀ ਹੈ ਸਰ, ਇਹ ਕੀ ਕਾਰਨ ਹੈ?
ਹਾਂਜੀ, ਇਹ ਆਪਣੇ ਧੁੰਦ ਠੰਡ ਦੇ ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਉੱਚ ਅਫਸਰਾਂ ਵੱਲੋਂ ਸਪੈਸ਼ਲ ਗਸ਼ਤਾਂ ਨਾਕੇ ਵਧਾਏ ਗਏ ਨੇ। ਤਕਰੀਬਨ ਆ ਜਿਹੜਾ ਰੋਡ ਜਿਹੜਾ ਬਾਹਰ ਪੈਂਦਾ ਵਾ, ਆਊਟ ਆਫ ਬਾਊਂਡਰੀ ਹੈ ਸ਼ਹਿਰ ਦੀ, ਇਸ ਕਰਕੇ ਇੱਥੇ ਜਿਹੜਾ ਨਾਕਾ ਜਿਹੜਾ ਲਾਇਆ ਜਾਂਦਾ ਵਾ। ਡੇਲੀ ਅਸੀਂ ਸ਼ਿਫਟਿੰਗ ਨਾਕੇ ਲਾ ਰਹੇ ਹਾਂ, ਜਿਹਦੇ ਵਿੱਚ ਅਸੀਂ ਆਉਣ ਜਾਣ ਵਾਲੇ ਸਾਰੇ ਵਹੀਕਲ ਵਗੈਰਾ ਚੈੱਕ ਕਰ ਰਹੇ ਹਾਂ ਕਿ ਜਿਹੜਾ ਧੁੰਦ ਦਾ ਕੋਈ ਫਾਇਦਾ ਲੈ ਕੇ ਕੋਈ ਵਾਰਦਾਤ ਨਾ ਕਰੇ।
ਸਰ, ਕੋਈ ਸ਼ੱਕੀ ਬੰਦਾ ਵੀ ਰਾਊਂਡ ਅਪ ਕੀਤਾ?
ਹਾਂਜੀ, ਅਸੀਂ ਸ਼ੱਕੀ ਬੰਦੇ ਤਕਰੀਬਨ ਰੋਜ਼ ਹੀ ਡੇਲੀ ਦੋ ਚਾਰ ਜਿਹੜੇ ਆ ਉਹਦਾ ਰਾਊਂਡ ਅਪ ਕਰਦੇ ਹਾਂ, ਫਿਰ ਉਹਨਾਂ ਦੀ ਪੁੱਛ ਪੜਤਾਲ ਪੂਰੀ ਕਰਕੇ ਜਿਹਤੇ ਸਾਨੂੰ ਸ਼ੱਕ ਹੁੰਦਾ ਉਹਦੀ ਤਸਦੀਕ ਕਰਾਉਣ ਤੋਂ ਬਾਅਦ ਹੀ ਉਹਨੂੰ ਛੱਡਿਆ ਜਾਂਦਾ।
ਜਿਹੜੇ ਅਧੂਰੇ ਅ, ਵਾਹਨਾਂ ਦੇ ਜਿਹੜੇ ਜਿਨ੍ਹਾਂ ਦੇ ਕਾਗਜ਼ਾਤ ਹੈ ਨਹੀਂ ਗੇ ਤੇ ਉਹਨਾਂ ਨਾਲ ਉਹਨਾਂ ਦੀ ਵੀ ਚੈਕਿੰਗ ਕੀਤੀ ਜਾਂਦੀ ਜੀ?
ਹਾਂਜੀ, ਅਸੀਂ ਤਾਂ ਜਿਹੜੇ ਵੀ ਵਹੀਕਲਾਂ ਦੇ ਕਾਗਜ਼ਾਤ, ਡਾਕੂਮੈਂਟਸ ਵਗੈਰਾ ਚੈੱਕ ਕਰਦੇ ਹਾਂ। ਉਹਦੇ ਵਿੱਚ ਜਿਨ੍ਹਾਂ ਵਹੀਕਲਾਂ ਦੇ ਜਿਹੜੀ ਵੀ ਡਾਕੂਮੈਂਟਸ ਘੱਟ ਹੁੰਦਾ, ਉਹਦੇ ਮੁਤਾਬਕ ਉਹਦਾ ਜੋ ਕਾਨੂੰਨੀ ਚਲਾਨ ਬਣਦਾ ਉਹ ਕੱਟਿਆ ਜਾਂਦਾ।
ਸਰ, ਜਿੱਦਾਂ ਕਿ ਨਵਾਂ ਸਾਲ ਆ ਰਿਹਾ ਵਾ ਤੇ ਨਵੇਂ ਸਾਲ ਵੱਲੋਂ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਜਿਹੜੀ ਗੁੰਡਾਗਰਦੀ ਨੂੰ ਨਕੇਲ ਪਾਉਣ ਲਈ, ਹੋਰ ਵੀ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਸ਼ਰਾਰਤਬਾਜ਼ੀ ਕੀਤੀ ਜਾਂਦੀ ਹੈ ਉਹਨਾਂ ਵੱਲੋਂ ਮਤਲਬ?
ਅਸੀਂ ਨਵੇਂ ਸਾਲ ਦੇ ਜਸ਼ਨ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਵਿੱਚ ਗਸ਼ਤਾਂ ਨਾਕੇ ਜਿਹੜੇ ਆ ਉਹ ਕਾਫੀ ਵਧਾ ਦਿੱਤੇ ਆ। ਹੋਰ ਵੀ ਜਿਹੜੀ ਵੀ ਫੋਰਸ ਹੈਗੀ ਉਹਨੂੰ ਵੀ ਕਾਫੀ ਅਲਰਟ ਕਰ ਦਿੱਤਾ ਗਿਆ। ਆਪ ਰਾਤ ਨੂੰ ਜਿਹੜੇ ਡਿਊਟੀ ਅਫਸਰ ਲਾਏ ਜਾਂਦੇ ਨੇ, ਉਹਨਾਂ ਦੀ ਸਪੈਸ਼ਲ ਨਾਲ ਮੁਲਾਜ਼ਮ ਲਾ ਕੇ ਗਸ ਚੈਕਿੰਗ ਕਰਾਈ ਜਾਂਦੀ ਹੈ ਇਲਾਕੇ ਵਿੱਚ। ਆਪ ਵੀ ਇਹਨਾਂ ਨੂੰ ਗਾਇਬ ਗਾਇਬ ਮੈਂ ਚੈੱਕ ਕਰਦਾ ਰਹਿੰਦਾ। ਤਕਰੀਬਨ ਦਿਨੇ ਵੀ ਰਾਤ ਨੂੰ ਵੀ ਗਸ਼ਤਾਂ ਜਿਹੜੀਆਂ ਤੇਜ਼ ਕਰ ਦਿੱਤੀਆਂ ਗਈਆਂ ਵਾ, ਜਾਂ ਤਾਂ ਕਿ ਜਿਹੜਾ ਵਾ ਨਵੇਂ ਸਾਲ ਦਾ ਜਿਹੜਾ ਜਸ਼ਨ ਆ ਉਹ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਹੋ ਸਕੇ।
ਜਿੱਦਾਂ ਕਿ ਧੁੰਦ ਦਾ ਮੌਸਮ ਹੈਗਾ ਵਾ, ਧੁੰਦ ਦੇ ਮੌਸਮ ਦੇ ਵਿੱਚ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਫੋਗ ਬਹੁਤ ਪੈ ਰਹੀ ਆ, ਵੀ ਉਹ ਕਿੱਦਾਂ ਧੁੰਦ ਦੇ ਵਿੱਚ ਆਪਣੇ ਆਪ ਦੀ ਕਿੱਦਾਂ ਸੇਫਟੀ ਰੱਖਣ?
ਮੈਂ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਧੁੰਦ ਕਾਫੀ ਸੰਘਣੀ ਪੈ ਰਹੀ ਹੈ, ਉਹਦਾ ਕਰਕੇ ਜਿਹੜੇ ਹੈ ਜਿਹੜੇ ਵੀ ਅਸੀਂ ਵਹੀਕਲ ਡੱਕਦੇ ਹਾਂ, ਜਿਨ੍ਹਾਂ ਦੇ ਨਹੀਂ ਪੀਲੀ ਲਾਈਟ ਹੁੰਦੀ ਆ, ਉਹਨਾਂ ਨੂੰ ਅਸੀਂ ਹਦਾਇਤ ਵੀ ਵੈਸੇ ਕਰਦੇ ਹਾਂ ਕਿ ਤੁਸੀਂ ਪੀਲੀ ਲਾਈਟ ਦਾ ਪ੍ਰਯੋਗ ਕਰੋ, ਉਹਦੇ ਨਾਲ ਕਾਫੀ ਰਾਹਤ ਮਿਲ ਜਾਂਦੀ ਹੈ ਧੁੰਦ ਤੋਂ। ਅਤੇ ਹੋਰ ਵੀ ਜਿਹੜੇ ਹੈਗੇ ਆ ਧੁੰਦ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ, ਜਿੰਨੇ ਵੀ ਵਹੀਕਲ ਚਾਲਕ ਹੈਗੇ ਆ, ਵੀ ਤੁਸੀਂ ਗੱਡੀ ਹੌਲੀ ਚਲਾਓ ਅਤੇ ਆਪਣੇ ਜੇ ਟਾਈਮ ਸਿਰ ਤੁਰੋ, ਹੌਲੀ ਚਲਾਓ ਕਦੇ ਹੋਏ ਆਪਣਾ ਵਹੀਕਲ ਨੂੰ ਲੈ ਕੇ ਜਾਓ, ਕਿਉਂਕਿ ਤੁਹਾਡੇ ਘਰ ਦੇ ਵਿੱਚ ਤੁਹਾਡੀ ਵੇਟ ਕਰਨ ਵਾਲਾ ਪਰਿਵਾਰ ਵੇਟ ਕਰ ਰਿਹਾ। ਇਸ ਤਰ੍ਹਾਂ ਤੁਹਾਡਾ ਕੋਈ ਜੇ ਕੋਈ ਨੁਕਸਾਨ ਹੁੰਦਾ, ਉਹਦੇ ਨਾਲ ਬਹੁਤ ਭਾਰੀ ਮਾਤਰਾ ਦੇ ਵਿੱਚ ਹਰ ਇੱਕ ਦੀ ਹਾਨੀ ਹੋਊਗੀ। ਅਤੇ ਇਸ ਤਕਰੀਬਨ ਸਾਰਿਆਂ ਨੂੰ ਅਸੀਂ ਸੁਚੇਤ ਕਰ ਰਹੇ ਹਾਂ ਇਸ ਗੱਲ ਤੋਂ ਵੀ ਧੁੰਦ ਦੇ ਵਿੱਚ ਤੁਸੀਂ ਜਿਹੜਾ ਹੌਲੀ ਚੱਲੋ, ਹੌਲੀ ਚੱਲੋ ਔਰ ਧੁੰਦ ਦਾ ਖਿਆਲ ਰੱਖਦੇ ਹੋਏ ਪੀਲੀ ਲਾਈਟ ਦਾ ਪ੍ਰਯੋਗ ਜ਼ਰੂਰ ਕਰੋ।
Thank you.